ਜੈ ਹੋ ਸੰਤਾਂ ਦੀ। ਕੀ ਹਾਲ ਏ ਮਾਤਾ ਤੇਰਾ, ਸੁਖੀ ਬਸਦੀ ਏ?
ਵਧੀਆ ਬਸਦੀ ਆ।
ਲੈ ਮਾਤਾ, ਸੰਤ ਦੇਣ ਆਏ ਨੇ ਤੈਨੂੰ ਬਚਨ।
ਅੱਛਾ।
ਖਾਲੀ ਨਾ ਮੋੜੀ, ਕਹਿੰਦੇ ਨੇ ਫਕੀਰ ਨੂੰ ਦਰ ਤੋਂ ਖਾਲੀ ਨਹੀਂ ਮੋੜੀਦਾ, ਵੱਡਿਆਂ ਦੀਆਂ ਗੱਲਾਂ ਪੱਲੇ ਬੰਨੀ ਦੀਆਂ।
ਅੱਛਾ।
ਲੈ ਮਾਤਾ, ਇੱਕ ਪਾਣੀ ਦਾ ਗਲਾਸ ਲਿਆ ਬਾਬਿਆਂ ਨੂੰ।
ਲਿਆ ਦਿੰਦੀ।
ਲਿਆ ਕੇਰਾਂ ਪਾਣੀ ਦਾ ਗਲਾਸ, ਤੇਰਾ ਭਲਾ ਕਰਨ ਆਏ ਨੇ ਸੰਤ, ਧੁਰ ਦਰਗਾਹੋਂ ਆਏ। ਜੈ ਹੋ, ਜੈ ਗੋਰਖਨਾਥ ਦੀ। ਜੈ ਹੋ, ਜੈ ਜਲ ਦੇਵਤਾ। ਭਲੀ ਕਰੇ ਤਰਤਾਰ। ਲੈ ਮਾਤਾ, ਬਾਬੇ ਧੁਰ ਦਰਗਾਹੋਂ ਆਏ ਨੇ, ਤੇਰਾ ਬੇੜਾ ਪਾਰ ਕਰਨ ਆਏ ਨੇ। ਲਿਆ ਕੇਰਾਂ ਹੱਥ ਦੀਆਂ ਲਕੀਰਾਂ ਕੀ ਕਹਿੰਦੀਆਂ ਬਾਬੇ ਦੇਖਣਗੇ। ਜਿਹੜੀ ਗੱਲ ਸੱਚ ਕਹਾਂਗੇ ਹਾਂ ਚ ਸਿਰ ਮਾਰੀ, ਜਿਹੜੀ ਗੱਲ ਨਾ ਦਿਲ ਲੱਗੀ ਨਾ ਕਹਿ ਦੀਂ। ਬਾਬੇ ਧੁਰ ਦਰਗਾਹੋਂ ਜੋਗੀ ਨਾਥ ਦੇ ਵਚਨ ਨੇ ਤੈਨੂੰ, ਜਿਹੜੀ ਗੱਲ ਮਿਲਦੀ ਹੋਈ ਉਸੇ ਤੇ ਹਾਂ ਕਰੀ। ਤਿੰਨ ਬੱਚੇ ਨੇ ਮਾਤਾ?
ਤਿੰਨ।
ਦੋ ਗੁੱਡੀਆਂ ਨੇ?
ਹੂੰ।
ਦੋਨੇ ਆਪਦੇ ਘਰੇ ਸੁਖੀ ਵਸਦੀਆਂ ਨੇ?
ਵਧੀਆ ਬਸਦੀ।
ਦੋਨਾਂ ਦੇ ਮੁੰਡੇ ਨੇ? ਸੱਚੋ ਸੱਚ ਦੱਸੀ ਬਾਬਿਆਂ ਨੂੰ ਗੱਲ।
ਮੁੰਡੇ ਆ ਬਾਬਾ।
ਮੁੰਡੇ ਦੇ ਵੀ ਮੁੰਡਾ ਹੈ?
ਹੂੰ, ਤਿੰਨਾਂ ਦੇ ਜਵਾਕਾਂ ਨੇ ਮੁੰਡੇ ਆ ਬੁੜਿਆਂ ਨੇ।
ਵਾਰੇ ਨਿਆਰੇ ਹੋਏ ਪਏ ਨੇ, ਜੈ ਜੈਕਾਰ ਹੋਈ ਪਈ ਹੈ ਪ੍ਰਭੂ ਦੀ। ਬੜੇ ਉੱਚੇ ਲੇਖ ਲਿਖਾਏ ਨੇ ਤੇਰੇ ਪੋਤੇ ਨੇ, ਯਾਦ ਰੱਖੀਂ ਗੱਦੀ ਦਾ ਵਾਰਸ ਹੈ। ਆਉਣ ਵਾਲੇ ਸਮੇਂ 'ਚ ਬਾਬੇ ਦੀ ਗੱਲ ਪੱਲੇ ਬੰਨ੍ਹ ਕੇ ਰੱਖ ਲੈ।
ਵਧੀਆ ਵਾ।
ਸੱਚੋ ਸੱਚ ਪਰੇਸ਼ਾਨੀ ਦੱਸ, ਤੇਰੇ ਮਨ ਦੇ ਵਿੱਚ ਕੀ ਹੈ, ਟੈਨਸ਼ਨ ਕਾਹਦੀ ਲੈਣੀ ਹੈ, ਦੱਸ। ਮੁੱਠੀ ਬੰਦ ਕਰਕੇ ਬਾਬੇ ਕੋਲੇ ਗੱਲ ਖੋਲ੍ਹ ਦੇ, ਤੇਰੀਆਂ ਪਰੇਸ਼ਾਨੀਆਂ ਲੜ ਬੰਨ੍ਹ ਕੇ ਨਾਲ ਲੈ ਜੂ, ਮੁੜ ਕੇ ਬਾਬਿਆਂ ਨੂੰ ਯਾਦ ਕਰਿਆ ਕਰੇਂਗੀ। ਦੱਸ ਕੇਰਾਂ ਪਰੇਸ਼ਾਨੀ।
ਬਾਬਾ ਲੜ ਬੰਨ੍ਹ ਕੇ।
ਪਰੇਸ਼ਾਨੀ ਦੱਸ ਮਾਤਾ ਕਾਹਦੀ?
ਪਰੇਸ਼ਾਨੀ ਤਾਂ ਤੈਨੂੰ ਪਤਾ ਹੀ ਹੈ।
ਟੈਨਸ਼ਨ 'ਚ ਰਹਿਨੀ ਹੈ, ਤੇਰਾ ਮੂੰਹ ਦੱਸਦਾ ਮੈਨੂੰ।
ਟੈਨਸ਼ਨ ਤਾਂ ਹੈਗੀ ਆ।
ਦੱਸ ਮੈਨੂੰ ਕੀ ਗੱਲਬਾਤ ਹੈ। ਬਾਬੇ ਅੱਜ ਧੁਰ ਦਰਗਾਹੋਂ ਪਹੁੰਚੇ ਨੇ ਤੇਰੇ ਦਰਾਂ ਤੇ, ਬੇੜਾ ਪਾਰ ਕਰ ਦੇਣਗੇ, ਜੈ ਜੈਕਾਰ ਹੋ ਜਾਏਗੀ।
ਟੈਨਸ਼ਨ ਤਾਂ ਬਾਬਾ ਰਹਿੰਦੀ ਆ।
ਕਾਹਦੀ ਹੈ ਮਾਤਾ, ਖੋਲ੍ਹ ਕੇ ਦੱਸੇਂਗੀ ਦੂਰ ਹੋ ਜਾਣਾ। ਸਿਆਣੇ ਕਹਿ ਗਏ ਨੇ, ਦੁੱਖ ਦੱਸਿਆ ਦੂਰ ਹੋ ਜਾਂਦਾ ਹੈ, ਖੁਸ਼ੀਆਂ ਵੰਡੇ ਤੋਂ ਦੂਣੀਆਂ ਹੋ ਜਾਂਦੀਆਂ। ਸੱਚੋ ਸੱਚ ਦੱਸ, ਬਾਬਿਆਂ ਤੋਂ ਹੱਲ ਚਾਹੁੰਦੀ ਹੈ। ਧੁਰ ਦਰਗਾਹੋਂ ਤੇਰੀਆਂ ਗੱਲਾਂ ਬਾਤਾਂ ਸੁਣੀਆਂ ਜਾ ਰਹੀਆਂ ਨੇ। ਦੇਖ ਕੰਨ ਪਾੜੇ ਨੇ ਜੋਗੀ ਨਾਥ ਨੇ, ਕੁਛ ਨਹੀਂ ਲੈ ਜਾਣਾ। ਧੁਰ ਦਰਗਾਹੋਂ ਬਾਬਾ ਬਾਲਕ ਨਾਥ ਦੀ ਜੈ ਜੈਕਾਰ ਹਰ ਘਰ 'ਚ ਹੁੰਦੀ ਹੈ। ਬੋਲ ਕੇਰਾਂ ਕੀ ਪਰੇਸ਼ਾਨੀ ਹੈ?
ਕਰਦੇ ਦੁੱਖ ਦੂਰ ਬਸ ਫਿਰ ਬਾਬਿਆਂ ਨੂੰ ਪਤਾ ਹੀ ਹੁੰਦਾ।
ਜੈ ਜੈਕਾਰ ਹੈ। ਲਿਆ ਕੇਰਾਂ ਸੱਚੇ ਚੁੱਲ੍ਹੇ ਦੀ ਸਵਾਹ ਲਿਆ ਆਪਣੀ, ਲਿਆ ਭੱਜ ਕੇ ਚੁੰਡੀ ਸਵਾਹ ਲਿਆ, ਲੈ ਤੇਰਾ ਜੈ ਜੈਕਾਰ ਕਰੀਏ। ਜੈ ਮੇਰੇ ਸੱਚੇ। ਇੱਥੇ ਬੈਠ ਮਾਤਾ, ਇੱਥੇ ਥੱਲੇ ਬੈਠ।
ਹੱਥ ਝਾੜ ਲੈ, ਸਾਫ਼ ਕਰ ਲੈ, ਅੱਖਾਂ ਬੰਦ ਕਰ ਲੈ, ਅੱਖਾਂ ਬੰਦ ਰੱਖ ਮਾਤਾ, ਸੱਜਾ ਹੱਥ ਦੇ ਬਾਬਿਆਂ ਨੂੰ, ਮੁੱਠੀ ਬੰਦ ਕਰ ਲੈ। ਜਿਹੜੇ ਗੁਰੂ ਪੀਰ ਨੂੰ ਧਿਆਉਣੀ ਐ ਉਹਦਾ ਨਾਂ ਲੈ ਕੇ ਫੂਕ ਮਾਰ ਦੇ, ਕਿ ਨੇੜੇ ਕਰਕੇ ਫੂਕ ਮਾਰ ਦੇ ਜਿਹੜੇ ਗੁਰੂ ਪੀਰ ਨੂੰ ਧਿਆਉਣੀ ਐ। ਆਓ ਜਾਂਦੀਆਂ ਤੇਰੀਆਂ ਸਮੱਸਿਆਵਾਂ ਦਿਖੀਆਂ ਉੱਡੀਆਂ, ਦਿਖੀਆਂ ਨਹੀਂ ਦਿਖੀਆਂ? ਸੱਚ ਦੱਸ।
ਦੂਜਿਆਂ ਨੂੰ ਭੱਜ ਗਈ।
ਬਾਬੇ ਜਾਣੀ ਜਾਣ ਨੇ, ਤੈਨੂੰ ਨਹੀਂ ਵੀ ਦਿਖੀਆਂ, ਸਾਰਾ ਕੁਝ ਦਿਸਦਾ ਸਾਨੂੰ। ਇੱਕ ਗੱਲ ਮਾਤਾ ਯਾਦ ਰੱਖੀ, ਮਾਇਆ ਨਾਗਣੀ ਕਦੇ ਨਾਲ ਨਹੀਂ ਜਾਣੀ, ਸਾਰਾ ਕੁਝ ਇੱਥੇ ਹੀ ਛੱਡ ਕੇ ਤੁਰ ਜਾਣਾ। ਕਿੱਡੀ ਵੱਡੀ ਗੱਲ ਕਹਿ ਗਿਆ ਸਿਕੰਦਰ, ਲੋਕਾਂ ਨੇ ਲੜ ਬੰਨੀ ਹੋਈ ਆ ਅੱਜ ਤੱਕ, ਕਫਨ ਦੇ ਜੇਬ ਨਹੀਂ ਲਵਾਈ ਸੀ, ਕਹਿੰਦਾ ਸਾਰਾ ਕੁਝ ਇੱਥੇ ਹੀ ਰਹਿ ਜਾਣਾ। ਲਾਲਚ ਨਹੀਂ ਕਰੀਦਾ, ਸੁੱਖੀ ਸਾਂਦੀ ਵਸਦੇ ਘਰ ਨੂੰ ਲੱਤਾਂ ਨਹੀਂ ਮਾਰੀਦੀਆਂ। ਜੈ ਜੈਕਾਰ ਕਰਿਆ ਕਰ, ਤੈਨੂੰ ਪਰੇਸ਼ਾਨੀ ਕਿਉਂ ਨਹੀਂ, ਤੇਰੀਆਂ ਚਾਰੇ ਉਂਗਲਾਂ ਘਿਓ ਚ ਨੇ। ਜੈ ਜੈਕਾਰ ਕਰਿਆ ਕਰ ਬਾਬਿਆਂ ਦੀ। ਜੈ ਹੋ।
ਠੀਕ ਆ ਬਾਬਾ।
ਲਿਆ ਕਿਰਾਂ ਪੰਜ ਦਾ ਨੋਟ ਲਿਆ ਇੱਕ, ਤੈਨੂੰ ਕਰੇ ਕਰਕੇ ਦੇਵਾਂ, ਜਿੱਥੇ ਮਾਇਆ ਪਈ ਆ ਉਹਦੇ ਨਾਲ ਮਿਲਾ ਦੀ, ਜੈ ਜੈਕਾਰ ਹੋ ਜਾਣਾ। ਲਿਆ ਕੇ ਨੋਟ ਲਿਆ ਇੱਕ,
ਦੇ ਭਾਈਆਂ।
ਲਿਆ ਮਾਤਾ, ਗੱਲ ਵਾਧੇ ਦੀ ਕਰਦੀ ਆ, ਦਸਾਂ ਦਾ ਨੋਟ ਤੇਰਾ ਅਸੀਂ ਨਾਲ ਨਹੀਂ ਲੈ ਕੇ ਜਾਣਾ, ਮਾਇਆ ਸਾਡੇ ਨਾਲ ਨਹੀਂ ਜਾਣੀ, ਮਾਇਆ ਤੋਂ ਦੂਰ ਰਹਿੰਦੇ ਨੇ ਸੰਤ। ਆਹ ਫੜ, ਮੁੱਠੀ ਬੰਦ ਕਰ ਲੈ। ਲక్ష్ਮੀ ਦੇ ਚੱਲੇ ਤੈਨੂੰ, ਜਿੱਥੇ ਕਿਤੇ ਤੇਰਾ ਖਜ਼ਾਨਾ ਮਾਇਆ ਸਾਂਭਦੀ ਆ, ਉਹਦੇ ਵਿੱਚ ਮਿਲਾ ਦੀ, ਜੈ ਜੈਕਾਰ ਹੋ ਜਾਏਗੀ। ਜੈ ਹੋ ਨਾਥਾਂ ਦੀ। ਲੈ ਮਾਤਾ, ਰੋਟੀ ਸਾਜਰੇ ਪਹਿਲੀ ਰੋਟੀ ਲਾ ਕੇ ਉੱਤੇ ਤੇਲ ਦਾ ਭੋਰਾ ਲਾ ਕੇ ਕਾਲੇ ਕੁੱਤੇ ਨੂੰ ਬਾਹਰ ਪਾ ਦੀ, ਦਰਵੇਸ਼ ਕਹਿੰਦੇ ਨੇ ਤੇਰੇ ਘਰ ਦਾ ਭਾਗ ਨਹੀਂ ਰੁਕਣਾ, ਜੈ ਜੈਕਾਰ ਹੋ ਜਾਏਗੀ।
ਪਾ ਦੇ ਬਾਬਾ।
ਲੈ ਸੰਤ ਚੱਲੇ ਨੇ, ਤੇਰੇ ਤੋਂ ਕੁਝ ਨਹੀਂ ਲੈ ਕੇ ਚੱਲੇ, ਇੱਕ ਬਚਨ ਲੈ ਕੇ ਚੱਲੀਆਂ, ਜੇ ਜੈ ਜੈਕਾਰ ਹੋ ਗਈ ਬਾਬੇ ਕਿਤੇ ਦੁਬਾਰੇ ਆਏ, ਬਾਬਿਆਂ ਨੂੰ ਚੋਲਾ ਦੇਂਗੀ।
ਦੇ ਦੂੰਗੀ ਬਾਬਾ, ਕੋਈ ਗੱਲ। ਜੋੜੇ ਦਾ ਭਾਵੇਂ ਦੋ ਲੈ ਲਈ।
ਲੈ ਮਾਤਾ, ਲੈ ਜੈ।
ਜਾ ਜਾ।